ਜਾਂ ਫਿਰ ਅਸੀਂ ਬੈਠੇ ਹਾਂ, ਸਾਡੇ ਉੱਤੋਂ ਦੀ ਟਰੈਕਟਰ ਚੜਾਓ, ਗੱਡੀਆਂ ਲੰਘ ਜਾਓ, ਜੋ ਤਾਂ ਗੋਲੀ ਗਾਲੀ ਚਲਾਉਣੀ ਚਲਾ ਲਓ, ਸਾਨੂੰ ਕੋਈ ਹਰਕ ਨਹੀਂ।
ਜੀ।
ਜੇ ਉਹਨਾਂ ਦੇ ਮਨ 'ਚ ਇਹ ਚਾਅ ਹੋਵੇ ਵੀ ਅਸੀਂ 4 ਕਿੱਲੇ ਵਾਹ ਲਾਂਗੇ, ਇਹ ਕਦਾ ਚੁੱਤ ਵੀ ਨਹੀਂ ਵਗਣ ਦੇ। ਗੁਰੂ ਨਾਨਕ ਦੇ ਅਸੀਂ ਸਿੱਖ ਹਾਂ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਆਖਿਆ ਤੇ ਚੱਕੀ ਪੀਹਣੀ ਪਈ ਗੁਰੂ ਸਾਹਿਬ ਨੂੰ, ਜੇਲ੍ਹ ਦੇ ਵਿੱਚ ਵੀ ਜਾਣਾ ਪਿਆ।
ਜੀ ਜੀ।
ਜਦੋਂ ਤੁਸੀਂ ਸੱਚ ਨਾਲ ਖੜੋਗੇ, ਇਹ ਮੁਸੀਬਤਾਂ ਆਉਂਦੀਆਂ ਰਹਿਣਗੀਆਂ।
ਤੋਂ ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਇਲਾਕੇ ਦੇ ਵਿੱਚ, ਜਿੱਥੇ ਕਿ ਪਿੰਡ ਨਿਆਜੀਆਂ ਹੈ ਜੋ ਟਿੱਬੀ ਖੁਰਦ ਨਾਲ ਹੀ ਪਿੰਡ ਪੈਂਦਾ। ਸੋ ਇੱਥੇ ਜ਼ਮੀਨ ਨੂੰ ਲੈ ਕੇ ਝਗੜਾ 20-25 ਸਾਲ ਤੋਂ ਚੱਲਦਾ ਹੈ। ਸੋ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਪ੍ਰਸ਼ਾਸਨ, ਬੀਡੀਓ, ਹੋਰ ਵੀ ਅਫਸਰ ਪਹੁੰਚੇ ਨੇ, ਡੀਐਸਪੀ ਸਾਹਿਬ ਪਹੁੰਚੇ ਨੇ। ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਆਗੂ ਹੈਗੇ ਨੇ, ਜਿਹੜੀ ਜਥੇਬੰਦੀ ਹੈਗੀ, ਧਰਨੇ ਤੇ ਬੜੇ ਦਿਨਾਂ ਤੋਂ, ਲੰਬੇ ਸਮੇਂ ਤੋਂ ਬੈਠੇ ਹੋਏ ਨੇ ਸਾਹਮਣੇ। ਇੱਕ ਪਾਸੇ ਪ੍ਰਸ਼ਾਸਨ ਕਬਜ਼ਾ ਲੈਣ ਵਾਸਤੇ ਇੱਥੇ ਪਹੁੰਚਿਆ, ਸੋ ਇੱਕ ਪਾਸੇ ਜਿਹੜੀ ਕਿਸਾਨ ਜਥੇਬੰਦੀ ਇੱਥੇ ਬੈਠੀਆਂ ਨੇ, ਕਹਿੰਦੇ ਵੀ ਅਸੀਂ ਕਬਜ਼ਾ ਨਹੀਂ ਲੈਣ ਦੇਣਾ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਜਾਓ। ਸੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਆਗੂ ਹੈਗੇ ਨੇ, ਸੋ ਪੁਲਿਸ ਮੁਲਾਜ਼ਮਾਂ ਦੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਨਾਲੇ ਆਪਣੇ ਕਮੈਂਟ ਦਿਆ ਜੇ ਵੀ ਇਹ ਸਰਕਾਰਾਂ ਦੇ ਰਵੱਈਏ ਹੈਗੇ ਕਿਸ ਜਿਹੇ ਨੇ। ਹਾਂਜੀ ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਮੈਂ ਨਰਿੰਦਰਪਾਲ ਸਿੰਘ ਜਤਾਲਾ।
ਤੇ ਕਿਹੜੀ ਜਥੇਬੰਦੀ ਭਾਈ ਤੁਹਾਡੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਡਿਸਟ੍ਰਿਕਟ ਮੀਤ ਪ੍ਰਧਾਨ ਗੱਲ ਕਰ ਰਿਹਾ ਜੀ।
ਤੇ ਵੀਰ ਜੀ ਇੱਕ ਗੱਲ ਸੇ, ਇਹ ਜਥੇਬੰਦੀ ਤੁਹਾਡੀ ਇਕੱਲੇ ਹੀ ਕੰਮ ਕਰਦੀ ਇੱਥੇ ਕਿ ਹੋਰ ਵੀ ਹੈਗੇ ਨੇ?
ਨਹੀਂ, ਪਹਿਲਾਂ ਅੱਜ ਤੱਕ ਤਾਂ ਅਸੀਂ ਇਕੱਲੇ ਹੀ 5-6 ਸਾਲ ਤੋਂ ਮੁੱਦਾ ਚੁੱਕਿਆ ਹੈ।
ਜੀ ਵੀਰ ਜੀ।
ਲੇਕਿਨ ਸਾਡੀ ਨਾਲ ਸਹਾਇਤਾ ਕਰਨ ਲਈ ਦੂਜੀ ਜਿਹੜੀ ਆ ਕ੍ਰਾਂਤੀਕਾਰੀ ਦਰਸ਼ਨਪਾਲ ਵਾਲੀ, ਉਹ ਵੀ ਆ ਗਏ ਨੇ, ਉਹਨਾਂ ਦਾ ਧੰਨਵਾਦ, ਕਿਉਂਕਿ ਕਿਸਾਨਾਂ ਦਾ ਮੋਰਚਾ ਜਿਹੜਾ ਸਾਂਝਾ ਤੇ ਉਹਦੇ ਵਾਸਤੇ ਅੱਜ ਆ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ।
ਜੀ ਵੀਰ ਜੀ।
ਉਹ ਸਾਡੇ ਨਾਲ ਆਣ ਕੇ ਲੜਾਈ ਲੜ ਰਹੇ, ਵੱਡੀ ਗਿਣਤੀ ਹੋ ਗਈ ਆ। ਫਿਰ ਵੀ ਜਿੱਦਣ ਕਦੇ ਪ੍ਰਸ਼ਾਸਨ ਆਇਆ, ਦੋਵੇਂ ਜਥੇਬੰਦੀਆਂ ਜਿਹੜੀਆਂ ਅੱਗੇ ਖੜਨਗੀਆਂ।
ਵੀਰ ਜੀ, ਜਿਸ ਤਰ੍ਹਾਂ ਆਪਾਂ ਸਵਾਲ ਬਹੁਤ ਵੱਡਾ ਹੈਗਾ, ਦੋ ਧਿਰਾਂ ਦੀ ਲੜਾਈ ਹੈਗੀ 25 ਸਾਲ ਤੋਂ ਲੈ ਕੇ 20 ਸਾਲ ਤੋਂ ਲੈ ਕੇ, ਕੀ ਕਾਰਨ ਹੈ, ਕਿੱਥੋਂ ਸ਼ੁਰੂ ਹੋਈ ਸੀ?
ਇਹ ਜੀ ਸਾਡੇ ਸੂਬਾ ਪ੍ਰਧਾਨ ਫਿਰੋਜ਼ਪੁਰ ਮੀਟਿੰਗਾਂ ਲਾਉਂਦੇ, ਮੈਂ ਵੀ ਨਾਲ ਸਾਂ।
ਜੀ।
ਛੀਣੀ ਸਾਹਿਬ ਗੁਰਦੁਆਰਾ ਫਿਰੋਜ਼ਪੁਰ ਜ਼ਿਲ੍ਹੇ 'ਚ।
ਹਾਂਜੀ।
ਉੱਥੇ ਇਹ ਜਿਹੜਾ ਐਸਡੀਓ ਸਾਹਿਬ ਜਿਹੜੇ ਅੱਜ ਆਏ ਸੀ, ਇਹ ਉੱਥੇ ਗਏ, ਸਾਡੇ ਕੋਲ ਦੋ ਭਰਾ ਮਗਰ ਪੰਨੂ ਸਾਹਿਬ ਦੇ, ਸੂਬਾ ਪ੍ਰਧਾਨ ਦੇ। ਇਹਨਾਂ ਨੇ ਉੱਥੇ ਮੰਨੀ ਗੁਰਦੁਆਰਾ ਸਾਹਿਬ ਵਿੱਚ ਬਹਿ ਕੇ ਵੀ ਸਾਡਾ 70-80 ਹਜ਼ਾਰ ਰੁਪਈਆ ਸੀ ਮੂਲ।
ਜੀ।
ਤੇ ਇਹਨਾਂ ਨੇ ਨੰਬਰਦਾਰ ਕਸ਼ਮੀਰ ਸਿੰਘ ਕੋਲੋਂ ਕਿਸੇ ਹੋਰ ਦੀ ਰਜਿਸਟਰੀ ਕਰਾਉਣ ਗਏ ਤੇ ਉਹਨਾਂ ਨੇ ਵਿੱਚ ਅਸਟਾਮ ਰੱਖ ਕੇ ਪਤਾ ਨਹੀਂ 2000 ਵਾਲਾ, 1000 ਵਾਲਾ, ਇਹਨਾਂ ਬਿਆਨਾ ਬਣਾ ਲਿਆ ਤੇ ਕਸ਼ਮੀਰ ਸਿੰਘ ਨੇ ਅੰਗਰੇਜ਼ੀ ਸਾਈਨ ਕੀਤੇ, ਜਿਹਦਾ ਕਰਕੇ ਇਹ ਸੰਤਾਪ ਕਸ਼ਮੀਰ ਸਿੰਘ ਨੂੰ ਭੋਗਣਾ ਪਿਆ।
ਤੇ ਵੀਰ ਜੀ, ਕਿੰਨੇ ਪੈਸੇ ਗਏ ਸੀਗੇ ਇਹ ਜ਼ਮੀਨ ਦੇ ਮਾਲਕ ਨੂੰ ਤੇ ਕਿੰਨੀ ਜ਼ਮੀਨ ਦਾ ਰੌਲਾ ਹੈਗਾ?
ਇਹਨਾਂ ਜੀ 70-80 ਹਜ਼ਾਰ ਦੇ ਵਿੱਚ 31 ਕਨਾਲਾਂ 12 ਮਰਲੇ ਦੀ ਜਿਹੜਾ ਉਹ ਡਿਗਰੀ ਕਰਾ ਲਈ ਕੋਰਟ ਤੋਂ, ਤੇ ਜਿਹੜਾ 24-25 ਸਾਲ ਹੋ ਗਿਆ। ਪਿਛਲੇ ਸਾਲ ਅਸੀਂ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਇਕੱਠੇ ਹੋਏ, 3 ਸਾਲ ਸੇ ਇਹਨਾਂ ਨੇ ਲੈ ਲਏ, 3 ਸਾਡੇ ਵੱਲੋਂ ਚਲ ਗਏ ਤੇ ਮੈਂ ਵੀ ਵਿੱਚ ਮੌਜੂਦ ਸਾਂ। ਅਸੀਂ ਇਹਨਾਂ ਨੂੰ ਆਖਿਆ ਵੀ ਸਾਲ ਦਾ ਲੱਖ ਰੁਪਈਆ ਗਿਣੀ ਜਾਓ, 25 ਸਾਲ ਹੋ ਗਏ ਨੇ ਤੇ 25 ਸਾਲ ਤੁਹਾਨੂੰ ਇੱਕ ਕਿੱਲਾ ਵਾਹ ਦੇਣੇ ਪੈਣੀ।
ਜੀ ਜੀ।
ਜਥੇਬੰਦੀ ਅੱਜ ਵੀ ਟੇਬਲ ਟਾਕ ਕੇ ਬਹਿ ਕੇ ਫੈਸਲਾ ਕਰਨ ਨੂੰ ਤਿਆਰ ਹੈ ਤੇ ਜੇ ਉਹਨਾਂ ਦੇ ਮਨ 'ਚ ਇਹ ਚਾਅ ਹੋਵੇ ਵੀ ਅਸੀਂ 4 ਕਿੱਲੇ ਵਾਹ ਲਾਂਗੇ, ਇੱਕ ਦਾ ਚੁੱਤ ਵੀ ਨਹੀਂ ਵਗਣ ਦਿਆਂਗੇ।
ਤੇ ਵੀਰ ਜੀ, ਤੁਸੀਂ ਗੱਲ ਕੀਤੀ ਵੀ ਅਸੀਂ ਗੱਲ ਕੀਤੀ ਸੀ ਵੀ ਕਿੱਲਾ ਦਿੰਨੇ ਆ।
ਹਾਂਜੀ।
ਲੇਕਿਨ ਉਹ ਕਹਿੰਦੇ ਵੀ ਸਾਡੇ ਕੋਲ ਜਥੇਬੰਦੀ ਦਾ ਕੋਈ ਬੰਦਾ ਆਇਆ ਹੀ ਨਹੀਂ।
ਨਹੀਂ ਜੀ, ਉਹ ਮਰੇ ਮੁੱਕਰੇ ਦਾ ਕੋਈ ਦਾਰੂ ਹੁੰਦਾ? ਇੱਥੇ ਸਰਦਾਰ ਬੰਦੇ ਮੁੱਕਰੀ ਜਾਂਦੇ ਜਿਹੜੇ ਰੱਬ ਨੂੰ ਮੰਨਣ ਵਾਲੇ।
ਜੀ।
ਮੈਂ ਤੇ ਸਾਹਮਣੇ ਗੱਲ ਕੀਤੀ ਨਾ ਸੱਦ ਕੇ, ਮੈਂ ਸਰਦਾਰ ਜੀ ਸਾਹਮਣੇ ਆਓ, ਇੱਕ ਕਿੱਲੇ ਦੀ ਗੱਲ ਹੋਈ, ਮੈਂ ਇਹ ਧੁੱਕ ਨਾਲ 10 ਮਰਲੇ ਹੋਰ ਵੀ ਦੇ ਦਿਆਂ ਤੇ ਪਰ ਫੈਸਲਾ ਕਰ ਲਈਏ।
ਤੇ ਵੀਰ ਜੀ, ਜਿਹੜੇ ਦੂਜੀ ਧਿਰ ਜਿਵੇਂ ਆਪਾਂ ਗੱਲ ਕਰ ਰਹੇ ਆ, ਉਹ ਸਰਜੀਤ ਸਿੰਘ ਨਾਮ ਹੈਗਾ ਉਹਨਾਂ ਦਾ, ਤੇ ਉਹ ਕਹਿੰਦੇ ਵੀ ਇਹ 18 ਕੋਰਟ ਦੇ ਵਿੱਚੋਂ ਹਾਰੇ ਨੇ ਇਹ ਜਿਹੜੀ ਧਿਰ ਹੈਗੀ ਹੈ।
ਬਿਲਕੁਲ, ਕੋਰਟਾਂ ਦੇ ਵਿੱਚ ਵੇਖੋ, ਕੋਰਟਾਂ ਦੇ ਮੈਨੂੰ ਦੱਸ ਦੇ ਵੀ ਸੱਚਾ ਬੰਦਾ ਕਿਹੜਾ। ਕੋਰਟਾਂ 'ਚ ਹੁੰਦਾ ਹੀ ਝੂਠ ਹੈ, ਗਵਾਹ ਵੀ ਝੂਠ ਮਾਰੀ ਜਾਂਦੇ ਆ।
ਜੀ ਜੀ।
ਕੋਰਟਾਂ ਨੂੰ ਚਾਹੀਦਾ ਜ਼ਮੀਨ ਲੈਵਲ ਤੇ ਆਣ ਕੇ ਗੱਲ ਸੁਣਨੀ ਕਿਸਾਨ ਦੀ, ਇਸ ਤਰ੍ਹਾਂ ਦੀਆਂ ਕੋਰਟਾਂ ਹੋਣ। ਹੁਣ ਅੱਜ ਤੋਂ ਹੀ ਵੇਖ ਲਓ, ਜਿਹੜਾ ਸ਼ੰਭੂ ਤੇ ਬੈਠੇ ਆ, ਕਿੰਨੀਆਂ ਜਥੇਬੰਦੀਆਂ, 100 ਜਥੇਬੰਦੀ ਬੈਠੀ ਸਾਡੇ ਨਿੱਕੀ ਵੱਡੀ, ਤੇ ਕੋਰਟਾਂ ਨੇ ਉਹ ਮੋਦੀ ਦੇ ਜਿਹੜਾ ਹੱਕ ਦੇ ਵਿੱਚ ਫੈਸਲੇ ਦੇ ਰਹੇ ਆ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਖੜੀਆਂ ਕੋਰਟਾਂ, ਜਦੋਂ ਕਿ ਕਿਸਾਨ ਆਣ ਕੇ ਜ਼ਮੀਨ ਲੈਵਲ ਤੇ ਖੜਨਾ ਚਾਹੀਦਾ।
ਜੀ। ਜੀ ਜੀ।
ਜੇ ਕੋਈ ਕੋਰਟਾਂ ਤੋਂ ਫੈਸਲਾ ਲੈ ਲੈਣਾ, ਮੈਂ ਤਾਂ ਨਹੀਂ ਸਮਝਦਾ ਵੀ ਕੋਰਟ ਨੇ ਅੱਜ ਤੱਕ ਕੋਈ ਸਹੀ ਕੰਮ ਕੀਤਾ ਹੋਵੇ।
ਵੀਰ ਜੀ, ਸਵਾਲ ਹੈ ਕਿ ਅੱਜ ਪੁਲਿਸ ਪ੍ਰਸ਼ਾਸਨ ਭਾਰੀ ਤਾਦਾਦ ਦੇ ਵਿੱਚ ਪਹੁੰਚਿਆ ਸੀ, ਗੱਡੀਆਂ ਭਰ ਕੇ ਆਈਆਂ ਤੇ ਸਿਵਲ ਪ੍ਰਸ਼ਾਸਨ ਵੀ ਹੈਗਾ ਸੀ, ਕੀ ਗੱਲਬਾਤ ਹੋਈ ਤੁਹਾਡੀ?
ਸਾਨੂੰ ਆਂਦੇ ਜੀ ਸਾਨੂੰ ਕੋਰਟ ਦਾ ਹੁਕਮ ਹੈ ਤਾਂ ਅਸੀਂ ਆਏ ਆ। ਮੈਂ ਕਿਹਾ ਵੀ ਟੇਬਲ ਟਾਕ ਤੇ ਬਹਿ ਕੇ ਤੇ ਗੱਲ ਕਰ ਲਓ ਤੇ ਜਾਂ ਫਿਰ ਅਸੀਂ ਬੈਠੇ ਆ, ਸਾਡੇ ਉੱਤੋਂ ਦੀ ਟਰੈਕਟਰ ਚੜਾਓ, ਗੱਡੀਆਂ ਲੰਘ ਜਾਓ, ਜੋ ਤਾਂ ਗੋਲੀ ਗਾਲੀ ਚਲਾਉਣੀ ਚਲਾ ਲਓ, ਸਾਨੂੰ ਕੋਈ ਹਰਕ ਨਹੀਂ।
ਜੀ। ਜੀ।
ਜਿਹੜਾ ਅਸੀਂ ਹੁਣ ਪੈਤੜਾ ਰੱਖਿਆ ਮੱਲਿਆ 6 ਸਾਲ ਤੋਂ, ਇਹ ਪੈਤੜਾ ਨਹੀਂ ਪਟੀਚੇਗਾ, ਮਾਰ ਕੇ ਸਾਨੂੰ ਵਾਹ ਜੋ ਤੋਂ ਵਾਹ।
ਹੁਣ ਵੀਰ ਜੀ, ਅਗਲਾ ਤੁਹਾਡਾ ਸਟੈਂਡ ਕੀ ਹੈਗਾ?
ਅਸੀਂ ਵੇਖੋ, ਜਿਹੜਾ ਟੇਬਲ ਟਾਕ ਤੋਂ ਅਸੀਂ ਅੱਜ ਵੀ ਨਹੀਂ ਭੱਜਦੇ। ਜਦੋਂ ਮਰਜ਼ੀ ਸਾਡੇ ਕੋਲ ਚਾਰ ਬੰਦੇ ਆ ਜਾਣ, ਟੇਬਲ ਟਾਕ ਤੇ ਬਵਾਂਗੇ, ਗੱਲਬਾਤ ਕਰਾਂਗੇ ਤੇ ਫੈਸਲਾ ਕਰਨ ਦੇ ਅਸੀਂ ਹੱਕ 'ਚ ਹਾਂ। ਲੇਕਿਨ ਜੇ ਪ੍ਰਸ਼ਾਸਨ ਦੇ ਜ਼ੋਰ ਨਾਲ ਕੋਈ ਵਾਹ ਲੰਘਦੇ ਤਾਂ ਕਦੇ ਵੀ ਨਹੀਂ ਵਗਣ ਦਿਆਂ।
ਹੈਗਾ ਹੈ। ਕਿੰਨੇ ਕੋ ਸਮੇਂ ਦਾ ਝਗੜਾ ਤੁਹਾਡਾ ਚੱਲ ਰਿਹਾ ਇੱਥੋਂ ਜਿਹੜਾ ਨਿਆਜੀਆਂ ਫਿਰੋਜ਼ਪੁਰ ਦੇ ਵਿੱਚ ਚੱਲ ਰਿਹਾ?
ਇਹ ਤਕਰੀਬਨ ਇਹ 22 ਕੁ ਸਾਲ ਹੋ ਗਏ ਜੀ, 21-22 ਸਾਲ ਹੋ ਗਏ ਆ।
ਜੀ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹ ਝਗੜਾ ਕਿਉਂ ਪਿਆ ਹੈ?
ਇਹ ਝਗੜਾ ਜੀ, ਅਸੀਂ ਉਸ ਆੜ੍ਹਤੀਏ ਸਰਜੀਤ ਸਿੰਘ ਦੀ ਦੁਕਾਨ ਤੇ ਜਾਂਦੇ ਸੀ, ਉਹਨੇ ਆੜ੍ਹਤ ਛੱਡ ਦਿੱਤੀ। ਸਾਡੇ ਪੈਸੇ ਸੀ 70-80 ਹਜ਼ਾਰ ਰੁਪਈਆ ਹੈਗਾ ਸੀ, ਉਹ ਅਸੀਂ ਆੜ੍ਹਤੀਏ ਜਰਨੈਲ ਸਿੰਘ ਦੇ ਮੂੰਹ ਤੇ ਕਰਾਤਾ ਸੀ।
ਜੀ ਵੀਰੇ।
ਉੱਥੋਂ ਉਹਨਾਂ ਪੈਸੇ ਲੈ ਨਹੀਂ ਗਏ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਇਹ ਤੋਂ ਧੋਖੇ ਨਾਲ ਲੈ ਕੇ, ਮਤਲਬ ਵੀ ਰਜਿਸਟਰੀ ਦੀ ਗਵਾਹੀ ਪਾਉਣੀ ਹੈ।
ਜੀ ਜੀ।
ਉੱਥੇ ਜਾ ਕੇ ਉਹਨਾਂ ਨੇ ਖਾਲੀ ਸਟਾਮਾਂ ਦੇ ਵਿੱਚ ਰੱਖ ਕੇ ਕਾਗਜ਼ ਤੇ ਸਾਈਨ ਕਰਾ ਲਏ ਤੇ ਕੋਰਟ ਰਾਹੀਂ ਡਿਗਰੀ ਕਰਾ ਲਿਆ, ਕੇਸ ਤੇ ਹੱਕ 'ਚ ਕਰਾ ਲਿਆ।
ਤੇ ਵੀਰ ਜੀ, ਤੁਹਾਡੇ ਪੈਸੇ ਕਿੰਨੇ ਤੁਸੀਂ ਲਏ ਸੀ ਆੜ੍ਹਤੀ ਤੋਂ?
ਉਹ 70-80 ਹਜ਼ਾਰ ਰੁਪਈਆ ਹੈਗਾ ਜੀ, 80 ਕੁ ਹਜ਼ਾਰ ਮਿਣ ਲਓ ਤੁਸੀਂ, 70-80 ਬਸ ਇਹਦਾ।
ਤੇ ਵੀਰ ਜੀ, ਉਹਨਾਂ ਨੇ ਵਿਆਜ ਬਣਾਈ ਹੈ ਜਾਂ ਉਹਨਾਂ ਨੇ ਹੋਰ ਕੋਈ ਤਰੀਕਾ ਲਾਇਆ?
ਉਹਨਾਂ ਨੇ ਜੀ 70-80 ਹਜ਼ਾਰ ਰੁਪਈਏ ਤੋਂ ਮਤਲਬ 4,25,000 ਰੁਪਈਆ ਬਿਆਨਾ ਬਣਾ ਲਿਆ। ਬਾਕੀ ਉੱਥੇ ਕੋਰਟ 'ਚ ਜਮ੍ਹਾਂ ਕਰਾ ਕੇ ਤੇ ਥਰੋ ਕੋਰਟ ਰਜਿਸਟਰੀ ਕਰਾ ਲਈ।
ਜੀ ਜੀ।
ਹਾਂਜੀ।
ਕਿੱਲੇ ਕਿੱਲੇ ਜ਼ਮੀਨ ਦਾ ਰੌਲਾ ਹੈਗਾ?
31 ਕਨਾਲ ਜੀ, ਇੱਕ ਕਨਾਲ ਘੱਟ 4 ਕਿੱਲੇ।
4 ਕਿੱਲੇ ਕਰੀਬ।
ਹਾਂਜੀ, 4 ਕਿੱਲੇ।
ਤੇ ਵੀਰ ਜੀ, ਤੁਸੀਂ ਕੋਰਟ 'ਚ ਕੇਸ ਕੀਤਾ ਸੀਗਾ?
ਹਾਂਜੀ, ਅਸੀਂ 2001 ਵਿੱਚ ਸਾਨੂੰ ਪਤਾ ਲੱਗਾ ਵੀ ਇਹਨੇ ਸਾਡੇ ਤੇ ਮਤਲਬ ਕੇਸ ਕਰਤਾ ਹੈ, ਕਿਉਂਕਿ ਕੇਸ ਇਹਨੇ 2000 ਵਿੱਚ, ਸਨ 2000 ਵਿੱਚ ਦਾਇਰ ਕਰਤਾ ਸੀ, ਪਰ ਸਾਨੂੰ ਇੱਕ ਸਾਲ ਬਾਅਦ ਪਤਾ ਲੱਗਾ 2001 ਚ। ਫਿਰ ਅਸੀਂ ਵੀ ਅੱਗੋਂ ਕੇਸ ਕੀਤਾ, ਪਰ ਉਹ ਸਾਈਨ ਸਹੀ ਹੋਣ ਕਰਕੇ ਫਿਰ ਕੋਰਟ ਉਹਨਾਂ ਦੇ ਹੱਕ 'ਚ ਮਤਲਬ ਕੇਸ ਡਿਗਰੀ ਕਰ ਦਿੱਤਾ।
ਕਿਹੜੇ ਸਾਲ 'ਚ ਉਹਨਾਂ ਦੇ ਹੱਕ 'ਚ ਕੀਤਾ?
2004 ਚ ਹੋਈ ਸੀ ਡਿਗਰੀ ਉਹਨਾਂ ਦੇ ਹੱਕ 'ਚ। ਉਦੋਂ ਬਾਅਦ ਫਿਰ 2008 ਵਿੱਚ ਥਰੋ ਕੋਰਟ ਰਜਿਸਟਰੀ ਹੋ ਗਈ ਸੀ।
ਤੇ ਵੀਰ ਜੀ, ਜ਼ਮੀਨ ਹੁਣ ਕੌਣ ਵਾਹੁੰਦਾ ਹੈ?
ਜ਼ਮੀਨ ਸ਼ੁਰੂ ਤੋਂ ਲੈ ਕੇ ਅਸੀਂ ਵਾਹ ਰਹੇ ਹਾਂ ਅੱਜ ਤੱਕ ਜੀ।
ਅੱਛਾ, ਜ਼ਮੀਨ ਤੁਸੀਂ ਕਬਜ਼ਾ ਤੁਹਾਡਾ ਹੈਗਾ?
ਹਾਂਜੀ, ਅੱਜ ਤੱਕ ਕਬਜ਼ਾ, ਗਰਦੌਰੀ ਵੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਕੋਲੋਂ ਕਬਜ਼ਾ ਲੈਣ, ਕੀ ਨਾਂ ਦੱਸਿਆ ਉਹਨਾਂ ਆੜ੍ਹਤੀ ਦਾ?
ਸੁਰਜੀਤ ਸਿੰਘ, ਸਨ ਆਫ ਰਿਸ਼ਪਾਲ ਸਿੰਘ, ਟਿੱਬੀ ਕਲਾਂ।
ਤੇ ਹੁਣ ਵੀਰ ਜੀ, ਜਿਵੇਂ ਤੁਹਾਡੀ ਪੁਲਿਸ ਪ੍ਰਸ਼ਾਸਨ ਦੇ ਨਾਲ ਜਾਂ ਤਹਿਸੀਲਦਾਰ ਦੇ ਨਾਲ ਗੱਲ ਹੋਈ ਹੈ, ਕੀ ਬਣਿਆ ਮਸਲਾ?
ਪੁਲਿਸ ਪ੍ਰਸ਼ਾਸਨ ਨੇ ਹੀ ਕਿਹਾ ਜੀ ਵੀ ਚਲੋ ਗੱਲਬਾਤ ਰਾਹੀਂ ਮਸਲਾ ਹੱਲ ਕਰ ਲਓ, ਵੀ ਕਿਉਂਕਿ ਕਿਸਾਨਾਂ ਤੇ ਅਸੀਂ ਵੀ ਮਤਲਬ ਲਾਠੀ ਚਾਰਜ ਵੀ ਨਹੀਂ ਕਰ ਸਕਦੇ, ਕੋਈ ਕਾਰਵਾਈ ਨਹੀਂ ਕਰ ਸਕਦੇ, ਵੀ ਗੱਲਬਾਤ ਰਾਹੀਂ ਮਸਲਾ ਹੱਲ ਕਰੋ।
ਜੀ ਜੀ।
ਕਿਸਾਨ ਜਥੇਬੰਦੀਆਂ ਨੇ ਵੀ ਕੋਸ਼ਿਸ਼ ਕੀਤੀ ਵੀ ਰਾਜੀਨਾਮਾ ਹੋ ਜਾਏ, ਲੇਕਿਨ ਉਹ ਕਹਿੰਦਾ ਵੀ ਮੈਂ 4 ਕਿੱਲੇ ਜ਼ਮੀਨ ਹੀ ਵਾਹੁਣੀ ਹੈ, ਵੀ ਮੈਂ ਰਾਜੀਨਾਮਾ ਨਹੀਂ ਕਰਨਾ।
ਵੀਰ ਜੀ, ਜਦੋਂ ਤੁਹਾਡਾ ਇਹ ਝਗੜਾ ਹੋਇਆ ਸੀਗਾ ਪੈਸਿਆਂ ਦਾ, ਕੀ ਉਹਨੇ ਜਦੋਂ ਜ਼ਮੀਨ ਅਤੇ ਆਪਣੇ ਰਜਿਸਟਰੀ ਕਰਵਾਈ ਹੈ ਕੋਰਟ ਦੇ ਵਿੱਚੋਂ, ਤੁਹਾਡੇ ਕੋਲੋਂ ਕੀ ਉਹਨੇ ਸਾਈਨ ਵਗੈਰਾ ਕਰਵਾਇਆ ਸੀ, ਕੀ ਕਰਵਾਇਆ ਹੈਗਾ?
ਹਾਂਜੀ ਹਾਂਜੀ। ਹਾਂਜੀ। ਸਾਈਨ ਕਰਵਾਏ ਸੀ, ਮਤਲਬ ਖਾਲੀ ਸਟਾਮਾਂ ਦੇ ਸਾਈਨ ਹੋ ਗਏ ਸੀ ਨਾ, ਇਹ ਰਜਿਸਟਰੀ ਤਸਦੀਕ ਕਰਨ ਗਏ ਸੀ ਨੰਬਰਦਾਰ।
ਅੱਛਾ, ਖਾਲੀ ਸਟਾਮਾਂ ਤੇ ਸਾਈਨ ਹੋਏ।
ਹਾਂਜੀ, ਖਾਲੀ ਸਟਾਮਾਂ ਦੇ ਸਾਈਨ ਹੋ ਗਏ, ਕਿਸੇ ਦੀ ਰਜਿਸਟਰੀ ਤਸਦੀਕ ਕਰਨ ਗਏ ਸੀ ਨੰਬਰਦਾਰ ਸੀ ਪਿੰਡ ਦੇ।
ਹਾਂਜੀ।
ਉਹਨਾਂ ਉਹ ਜਿਸ ਨੇ ਉਹ ਜਿਸ ਬੰਦੇ ਨੇ ਜ਼ਮੀਨ ਖਰੀਦੀ ਸੀ ਸਾਡੇ ਪਿੰਡੋਂ, ਸਾਡੇ ਪਿੰਡ ਦੇ ਬੰਦੇ ਵੇਚੀ ਸੀ ਤੇ ਟਿੱਬੀ ਖੁਰਦ ਦੇ ਬੰਦੇ ਨੇ, ਦਰਬਾਰਾ ਸਿੰਘ, ਉਹ ਇਹਨਾਂ ਦਾ ਰਿਸ਼ਤੇਦਾਰ ਸੀ, ਉਹਨੇ ਜ਼ਮੀਨ ਖਰੀਦੀ ਸੀ।
ਜੀ ਜੀ।
ਉਹਨਾਂ ਨੇ ਵਿੱਚ ਮਿਲੀ ਭੁਗਤ ਕਰਕੇ ਵਿੱਚ ਕਾਗਜ਼ ਰੱਖ ਕੇ ਤੇ ਮਤਲਬ ਸਾਈਨ ਕਰਵਾ ਲਏ।
ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਵੀਰ ਜੀ, ਆ ਜਿਹੜਾ ਤੁਹਾਡਾ ਜ਼ਮੀਨ ਦਾ ਨਿਆਜ਼ੀਆਂ ਫਿਰੋਜ਼ਪੁਰ ਪਿੰਡ ਦੇ ਵਿੱਚ ਝਗੜਾ ਹੈਗਾ, ਕਦੋਂ ਕੁ ਦਾ ਹੈਗਾ?
ਇਹ ਜੀ ਕੋਈ 2000 ਦੇ ਵਿੱਚ ਇਹਨੇ ਕੇਸ ਕੀਤਾ ਸੀ।
ਹੂੰ।
2001 'ਚ ਸਾਨੂੰ ਪਤਾ ਲੱਗਾ ਸੀ। ਹਾਂ, ਫਿਰ ਅਸੀਂ ਵੀ ਵਕੀਲ ਕੀਤਾ ਸੀ।
ਵੀਰ ਜੀ, ਤੁਸੀਂ ਇਹ ਗੱਲ ਦੱਸੋ ਕਿ ਜਿਹੜਾ ਤੁਹਾਡਾ ਝਗੜਾ ਸੀ ਕਿਸ ਵਾਸਤੇ ਪਿਆ ਹੈ, ਕਾਰਨ ਕੀ ਹੈਗਾ?
ਵੇਖੋ ਜੀ, ਇਹ ਸਰਜੀਤ ਸਿੰਘ ਸੀ, ਇਹ ਆੜ੍ਹਤੀਆ ਸਾਡਾ, ਇਹਦੀ ਆੜ੍ਹਤ ਅਸੀਂ ਜਾਂਦੇ ਸਾਂ। ਜਦੋਂ ਇਹਨੇ 4 ਸਾਲ ਬਾਅਦ ਇਹਨੇ ਜਦੋਂ ਆੜ੍ਹਤ ਛੱਡ ਦਿੱਤੀ ਨਾ, ਤੇ ਮੇਰੇ ਪੈਸੇ ਟੁੱਟੇ ਸੀ।
ਜੀ ਜੀ। ਹੂੰ ਹੂੰ।
ਉਦੋਂ ਪਹਿਲੋਂ ਵੀ ਮੈਂ ਲੜਕੀ ਦਾ ਵਿਆਹ ਕੀਤਾ ਸੀ, ਉਹਦੀ ਪੈਸੇ ਮੇਰੇ ਕਾਫੀ ਹੋ ਗਏ ਸੀ, ਉਹਦੀ 3.5 ਲੱਖ ਦਾ ਕਿੱਲਾ ਮੈਂ ਇਹਨੂੰ ਜ਼ਮੀਨ ਪਹਿਲੋਂ ਵੀ ਦੇ ਚੁੱਕਾ।
ਹੂੰ ਹੂੰ ਹੂੰ।
ਹਾਂਜੀ।
ਤੇ ਇਹ ਮਤਲਬ ਵੀ ਸਾਨੂੰ ਜਦੋਂ ਪਤਾ ਲੱਗਾ ਫਿਰ ਅਸੀਂ ਵੀ ਕੇਸ ਕੀਤਾ। ਮੈਂ ਆਰਜੀ ਨੰਬਰਦਾਰ ਸਾਂ ਜੀ ਉਸ ਟਾਈਮ ਤੇ। ਸਰਜੀਤ ਸਿੰਘ ਦਾ ਬ੍ਰਦਰ ਆਇਆ ਹੈ, ਉਹ ਉੱਥੇ ਮੈਨੂੰ ਗੁਰਦੁਆਰਾ ਸਾਹਿਬ ਕੋਲ ਮਿਲਿਆ। ਉਹ ਜਿਹਨੇ ਜ਼ਮੀਨ ਲਈ ਸੀ ਨਾ ਮੇਰੇ ਨਾਲ ਵੱਟ ਦੇ ਵੱਟ ਹੀ, ਸਮਝ ਲੱਗੀ ਨਾ, ਉਹਨੇ ਮਤਲਬ ਵੀ ਇਹਨਾਂ ਨਾਲ ਮਿਲੀ ਭੁਗਤ ਕਰਕੇ ਨਾ ਉੱਥੇ ਜਿਹੜਾ ਅਰਜੀ ਨਵੀਸ ਵੀ ਹੁੰਦਾ ਉਹਦੇ ਨਾਲ ਤੇ ਬਹਾਨਾ ਬਣਾ ਲਿਆ ਪਿੰਡ ਦਾ ਨੰਬਰਦਾਰ ਚਾਹੀਦਾ।
ਜੀ ਜੀ,
ਮੈਂ ਉੱਥੇ ਗਿਆ ਤੇ ਮੈਨੂੰ ਜੋਗਿੰਦਰ ਸਿੰਘ ਦਾ ਬ੍ਰਦਰ ਕਹਿੰਦਾ ਵੀ ਆਪਾਂ ਤਹਿਸੀਲਦਾਰ ਸਾਹਿਬ ਕਹਿੰਦੇ ਆ ਵੀ ਪਿੰਡ ਦਾ ਨੰਬਰਦਾਰ ਚਾਹੀਦਾ।
ਜੀ ਜੀ।
ਮੈਂ ਸੋਚਿਆ ਵੀ ਇਹ ਜੋਗਿੰਦਰ ਸਿੰਘ ਦਾ ਜਿਹਨੇ ਜ਼ਮੀਨ ਲਈ ਰਿਸ਼ਤੇਦਾਰ ਆ ਤੇ ਸ਼ਾਇਦ ਉਹਨੇ ਘਲਾਇਆ ਹੋਵੇਗਾ।
ਜੀ ਜੀ।
ਮੈਂ ਫਿਰ ਉਹਦੇ ਨਾਲ ਕੱਪੜੇ ਪਾ ਕੇ ਤੇ ਉੱਥੇ ਚਲਾ ਗਿਆ। ਇਹਨਾਂ ਪਹਿਲੋਂ ਹੀ ਉੱਥੇ ਗੰਢ ਮਿਸ ਕੀਤੀ ਹੋਈ ਸੀ ਉਹ ਸਰਜੀ ਨਵੀਸ ਨਾਲ। ਉਹਨਾਂ ਮੈਨੂੰ ਸਾਈਨ ਇੱਥੇ ਕਰਦੇ, ਇੱਥੇ ਹੁਣ ਵੀ ਇਹੋ ਹੀ ਗੱਲ ਚੱਲਦੀ ਹੈ ਤੇ ਮਤਲਬ ਵੀ ਵਿੱਚ ਸਾਈਨ ਕੋਰੇ ਕਾਗਜ਼ ਤੇ ਥੱਲੇ ਹੋ ਗਏ ਕਿਤੇ।
ਤੇ ਵੀਰ ਜੀ ਲਿਖਿਆ ਉਹਦੇ ਚ ਲਿਖਿਆ ਕੁਝ ਨਹੀਂ ਹੈਗਾ ਸੀਗਾ?
ਉਹ ਤਾਂ ਜੀ ਵੇਖੋ ਮੈਂ ਤਾਂ ਸਾਈਨ ਹੀ ਕੀਤੇ ਆ। ਮੈਂ ਪੜ੍ਹੇ ਤੇ ਹੈਗੇ ਹਾਂ ਜੀ ਅਸੀਂ 8 ਜਮਾਤਾਂ।
ਤੁਸੀਂ ਕਿੰਨੀਆਂ ਪੜ੍ਹੇ ਹੈਗੇ ਹੋ? ਤੇ ਵੀਰ ਜੀ ਤੁਹਾਨੂੰ ਫਿਰ ਪਤਾ ਨਹੀਂ ਲੱਗਿਆ ਵੀ ਤੁਹਾਡੀ ਜ਼ਮੀਨ ਦੇ ਕਾਗਜ਼ਾਂ ਦੇ ਸਾਈਨ ਕਰਵਾ ਰਹੇ, ਤੁਸੀਂ ਵੇਖਿਆ ਨਹੀਂ?
ਉਸ ਵੇਲੇ ਬਿਆਨਾ ਥੋੜੋ ਸੀ, ਉਹ ਕੋਰਾ ਕਾਗਜ਼ ਸੀ ਇੱਕ ਥੱਲੇ, ਉਹਨਾਂ ਦੀ ਰਜਿਸਟਰੀ ਤੇ ਸਾਈਨ ਕੀਤੇ ਮੈਂ, ਜਿਹੜੀ ਦਰਬਾਰਾ ਸਿੰਘ ਨੇ ਕਰਾਈ ਹੈ।
ਤੇ ਵੀਰ ਜੀ ਜਦੋਂ ਵੀ ਰਜਿਸਟਰੀ ਹੁੰਦੀ ਕਿਸਾਨ ਦੀ, ਕੀ ਕੋਰੇ ਕਾਗਜ਼ ਤੇ ਹਰੇਕ ਦੀ ਸਾਈਨ ਕਰਵਾਈ ਜਾਂਦੀ?
ਦੇਖੋ ਜੀ ਟਰਨ ਦੇ ਵਿੱਚ ਨਾ ਮਤਲਬ ਵੀ ਥੱਲੇ ਰੱਖਿਆ ਹੋਇਆ ਸੀ, ਉਹਨਾਂ ਦੀ ਮਿਲੀ ਭੁਗਤ ਸੀ।
ਅੱਛਾ।
ਉਹ ਥੋੜਾ ਜਿਹਾ ਕੱਢ ਕੇ ਨਾ ਇੱਥੇ ਨੰਬਰਦਾਰ ਜੀ ਕਰ ਦਿਓ ਬਸ।
ਅੱਛਾ ਜੀ।
ਬਸ ਮੈਂ ਕੀਤੀ ਗਿਆ, ਬਸ ਮੈਂ ਆਰਜੀ ਤੌਰ ਤੇ ਨੰਬਰ ਮੈਨੂੰ ਪਹਿਲੀ ਰਜਿਸਟਰੀ ਜੀ, ਮੈਨੂੰ ਪਤਾ ਹੀ ਨਹੀਂ ਸੀ ਕਿ ਕਿੰਨੀ ਥਾਵਾਂ ਤੇ ਕਰਨੀ।
ਤੇ ਵੀਰ ਜੀ ਜਿਹਨੇ ਧੋਖਾ ਤੁਹਾਡੇ ਨਾਲ ਕੀਤਾ ਹੈਗਾ ਜ਼ਮੀਨ ਦਾ, ਜ਼ਮੀਨ ਨੂੰ ਲੈ ਕੇ, ਕੌਣ ਹੈ ਬੰਦਾ, ਕਿੱਥੋਂ ਦਾ?
ਉਹ ਜੀ ਸਰਜੀਤ ਸਿੰਘ ਆ, ਟਿੱਬੀ ਕਲਾਂ ਦਾ, ਸਾਨੂੰ ਰਛਪਾਲ ਸਿੰਘ ਆ। ਮਤਲਬ ਵੀ ਇਹ ਮਤਲਬ ਇਹਨੇ ਆੜਤ ਜਦੋਂ ਖੋਲ ਲਈ ਨਾ, ਇਹ ਕਿਸੇ ਮਹਿਕਮੇ 'ਚ ਲੱਗਾ ਹੋਇਆ ਸੀ, ਸਸਪੈਂਡ ਹੋਇਆ ਤੇ ਫਿਰ ਇੱਥੇ ਆੜਤ ਖੋਲ ਲਈ ਇਹਨੇ।
ਲੱਗਾ ਹੋਇਆ ਜੀ, ਤੇ ਕੀ ਉਹ ਹਾਈਵੇ ਬੰਦ ਹੋ ਜਾਏਗਾ?
ਹੋ ਜਾਏਗਾ।
ਹਾਂਜੀ,
ਹੋ ਜਾਏਗਾ।
ਕੀਤਾ ਅਸੀਂ।
ਕਰਵਾਏ ਨੇ ਸਾਡੇ ਜਾ ਕੇ ਗੁਰਦਾਸਪੁਰ ਵੇਖ ਲਓ, ਨਹੀਂ ਉੱਥੇ ਲੰਘਣ ਦਿੱਤੀ, ਜਿੱਥੇ ਪੂਰੇ ਪੈਸੇ ਨਹੀਂ ਦਿੰਦੇ, ਨਹੀਂ ਜਾਣ ਦਿੰਦੇ।
ਅਸੀਂ ਕੀਤਾ। ਗੁਰਦਾਸਪੁਰ ਵੇਖੋ ਭਾਰਤ ਮਾਲਾ।
ਔਰ ਆ ਵੀ ਡਿਪਟੀ ਸਾਹਿਬ ਇੱਕ ਸਪਸ਼ਟ ਗੱਲ ਹੈ, ਆ ਵੀ ਅਸੀਂ ਆ ਵੀ ਨਹੀਂ ਜਾਣ
ਹੁਣ ਮੇਰੀ ਗੱਲ ਗੱਲ ਤਾਂ ਸੁਣ ਲਓ, ਗੱਲ ਤਾਂ
ਹਾਂ, ਸਮਝੌਤੇ ਨਾਲ ਫੈਸਲਾ ਹੋ ਜਾਵੇ, ਲੈ ਜਾਵੇ ਸਾਰੀ, ਬਿਲਕੁਲ ਸਾਰੀ ਲੈ ਜਾਵੇ।
ਮੇਰੀ ਗੱਲ ਗੱਲ ਤਾਂ ਸੁਣੋ, ਇਹਦੇ ਵਿੱਚ ਤੁਸੀਂ ਹੁਣ ਦੱਸੋ, ਦੇਖੋ ਮੈਂ ਫਸਟ ਟਾਈਮ ਆਇਆ, ਅਸੀਂ ਡਿਪਟੀ ਸਾਹਿਬ ਸਾਡੀ ਵੀ ਨਵੀਂ ਪੋਸਟਿੰਗ ਹੋਈ ਆ, ਤੁਸੀਂ ਸਾਡੇ ਨੋਟਸ ਵਿੱਚ ਤਾਂ ਲੈ ਕੇ ਆਓ ਨਾ ਪਹਿਲਾਂ ਕਿ ਵੀ ਇਹ ਜਿੱਦਾਂ ਤੁਸੀਂ ਕਹਿੰਦੇ ਹੋ 78,000 ਰੁਪਈਆ ਆ ਤੇ ਜਾਂ ਕੁਛ ਵੀ ਆ, ਤੁਸੀਂ ਸਾਨੂੰ ਦੱਸੋ, ਇਹਨਾਂ ਨੂੰ ਦੱਸੋ ਤਾਂ ਸਹੀ ਕਿ ਭਾਈ ਕਿ ਜਿੱਦਾਂ ਤੁਸੀਂ ਕਹਿੰਦੇ ਪਏ ਆ ਕਿ ਵੀ ਆਹ ਮਸਲਾ ਹੋ ਜਾਏ, ਅਸੀਂ ਤੇਰੇ ਨਾਲ ਰਾਜੀਨਾਮਾ ਚਾਹੁੰਦੀ ਆ ਪਰ ਉਹ ਨਹੀਂ ਚਾਹੁੰਦੀ, ਤੁਸੀਂ ਕਿਸ ਆਧਾਰ ਤੇ ਰਾਜੀਨਾਮਾ, ਕਿਸ ਆਧਾਰ ਤੇ ਕਬਜ਼ਾ ਦੇਣਾ ਚਾਹੁੰਦੇ ਆ?
ਅਸੀਂ ਤਾਂ ਉਹਨਾਂ ਨਾਲ ਰਾਜੀਨਾਮਾ ਕਰਕੇ ਉਹ ਫੈਸਲਾ ਸਾਡਾ ਹੋ ਜਾਵੇ, ਜਿੰਨੇ ਚ ਹੋ ਜਾਵੇ।
ਨਹੀਂ, ਕੀ ਮਤਲਬ? ਮੈਂ ਤੇਰੀ ਗੱਲ ਨਹੀਂ ਨਾ ਸਮਝਿਆ।
ਚਲ ਮੈਂ
ਤੇ ਉਹਨਾਂ ਨੇ ਇੱਕ ਚਲੋ ਕਰ ਲਓ।
ਅਸੀਂ ਫੈਸਲਾ ਰੱਖੋ ਨਾ। ਸਾਰਾ ਗੜੀ ਗੁਰਦੁਆਰੇ ਉੱਥੇ ਘੰਟਾ ਇਕੱਠੇ ਹੋ ਗਏ, ਤਿੰਨ ਬੰਦੇ ਉਹਨਾਂ ਨੇ ਦਿੱਤੇ ਤੇ ਤਿੰਨ ਇਹਨਾਂ ਦੇ, ਇਹਨਾਂ ਵੱਲੋਂ ਹੀ ਜਥੇਬੰਦੀ, ਸਾਡਾ ਸੂਬੇ ਦਾ ਮੀਤ ਪ੍ਰਧਾਨ ਵਿੱਚ ਬੈਠਾ, ਮੈਂ ਵੀ ਬੈਠਾ ਤੇ ਜ਼ਿਲ੍ਹਾ ਪ੍ਰਧਾਨ ਬੈਠਾ।
ਹਾਂਜੀ ਅੱਛਾ ਜੀ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਰੱਬ ਨੂੰ ਯਾਦ ਕਰਕੇ ਦੱਸ ਦਿਓ ਤੁਹਾਡੀ ਮੂਲ ਕਿੰਨਾ ਹੈ। ਉਹਦੇ 70 ਆ।
ਹੁਣੇ ਬਿਠਾ ਕੇ ਗੁਰਦੁਆਰੇ ਲੈ ਚਲੋ, ਮੰਨਣਗੇ।
ਅੱਛਾ ਜੀ।
70,000 ਇਹਦੇ ਵਿੱਚੋਂ ਜਦੋਂ ਕੇਸ ਦੀ ਰਜਿਸਟਰੀ ਕਰਾਉਣ ਗਿਆ, ਇਹ ਨੰਬਰਦਾਰ ਉਹਨੇ ਵਿੱਚ ਕਾਗਜ਼ ਰੱਖ ਕੇ ਪਤਾ ਨਹੀਂ 5000 ਦਾ ਸਟਾਂਪ ਕਿ 10,000 ਦੇ ਸਾਈਨ ਕਰਾ ਲਏ, ਇਹਦੀ ਬੜ ਜਾ ਬਿਨਾਂ ਚੱਲੀ।
ਇਹ ਸਰ ਜੀ, ਇਹ ਸਾਡੇ ਸੂਬਾ ਪ੍ਰੈਸ ਸਕੱਤਰ ਅਵਤਾਰ ਸਿੰਘ ਮਹਿਮਾ ਦੇ ਘਰੇ ਮੰਨ ਕੇ ਆਏ ਨੇ ਵੀ ਕਿਵੇਂ ਸਾਈਨ ਕਰਾਏ ਨੇ, ਇਹ ਮੰਨ ਕੇ ਆਏ ਨੇ।
ਪੁੱਛ ਲਓ, ਸੱਦ ਲਓ। ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿਨ੍ਹਾਂ ਦੀ ਇਹ ਪ੍ਰਾਪਰਟੀ ਇਸ ਟਾਈਮ ਹੈਗੀ, ਜਿਹਨਾਂ ਤੁਸੀਂ ਕਹਿੰਦੇ ਕਬਜ਼ਾ ਹੈਗਾ ਜੀ, ਨਾ ਤਾਂ ਤੁਹਾਡਾ ਨਾ ਮੇਰਾ ਨਾ ਇਹਨਾਂ ਦਾ, ਉਹ ਭਾਈ ਸਾਹਿਬ ਕਿਹੜੇ ਆ?
ਇੱਥੇ।
ਉਹਨਾਂ ਨੂੰ ਬੁਲਾਓ ਜਰਾ।
ਨੰਬਰਦਾਰ ਨੂੰ ਸੱਦੋ।
ਨੰਬਰਦਾਰ ਨੂੰ।
ਸਰ, ਇਹ ਗੱਲ ਸੂਬਾ ਪ੍ਰੈਸ ਸਕੱਤਰ ਦੇ ਘਰੇ ਗਏ ਸੀ, ਸਾਡਾ ਸਮਝੌਤਾ ਕਰਾ ਦਿਓ, ਮੰਨ ਕੇ ਆਏ ਨੇ ਕਿ ਅਸੀਂ ਇੰਜ ਇੰਜ ਕੀਤਾ ਹੈ।
ਸਰਦਾਰ ਸਾਹਿਬ ਦੇਖੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਹਰ ਗੱਲ ਨਾਲ ਸਹਿਮਤ ਹਾਂ, ਠੀਕ ਹੈ ਜੀ।
ਅਸੀਂ ਜੀ 24 25 ਸਾਲ ਹੋ ਗਏ।
ਲੇਕਿਨ ਅਸੀਂ ਜੇ ਇੱਥੇ ਆਏ ਹਾਂ, ਸਾਨੂੰ ਕਲੀਅਰ ਹੋ ਜਾਏ ਨਾ ਕਿਆ ਗੱਲ ਹੈ, ਕਿਆ ਨਹੀਂ ਗੱਲ ਅਸੀਂ ਆਪਣੇ ਆਪ
ਅਸੀਂ ਆਖਿਆ ਤੁਹਾਡਾ ਮੂਲ 70 ਲੱਖ ਰੁਪਇਆ ਸਾਲ ਦਾ ਇਹਨਾਂ ਨੂੰ ਕਿੱਲਾ ਪਾਉਂਦੇ।
ਇਸ ਕੋਰਟ ਨੇ ਤਾਂ ਸਬੂਤਾਂ ਦੇ ਆਧਾਰ ਚੱਲਣਾ ਹੈ। ਕੋਰਟ ਦੇ ਵਿੱਚ ਇਹਨਾਂ ਜਿਹੜੇ ਸਬੂਤ ਲਾਏ ਨੇ, ਜਿਹੜੇ ਸਾਈਨ ਕੀਤੇ ਉਹ ਮੰਨਦੇ ਆ ਉਹਨਾਂ ਨੇ ਕੀਤੇ ਧੋਖੇ ਨਾਲ, ਜਿਵੇਂ ਕਹਿ ਰਹੇ ਨਾ, ਜਿਵੇਂ ਕਹਿ ਰਹੇ ਨੇ ਵੀ ਰਜਿਸਟਰੀ ਕਰਾਉਣ ਗਏ ਸੀ, ਨੰਬਰਦਾਰ ਸੀ ਇਹਨਾਂ ਨੂੰ।
ਇਹ ਨਹੀਂ ਜੀ, ਇਹ ਤਾਂ ਉਹਨੂੰ ਹੀ
ਆਪਾਂ
ਇਹ ਗੱਲ ਉਹ ਮੰਨਦੇ ਆ ਕਿ ਅਸੀਂ ਇਸ ਤਰੀਕੇ ਨਾਲ ਸਾਈਨ ਕਰਾਏ ਨੇ ਧੋਖੇ ਦੇ ਨਾਲ।
ਇਹ ਮੈਂ ਦੱਸਦਾ ਜੀ, ਇਹ ਇਹ ਬੰਦਾ ਸੀ ਪਿੰਡ ਦਾ ਆਰਜੀ ਨੰਬਰ।
ਉਹ ਬੰਦੇ ਖੜੇ ਖੜੇ। ਹਾਂਜੀ।
ਉਹਨਾਂ ਨੇ ਕੋਈ ਜ਼ਮੀਨ ਇਸ ਪਿੰਡ ਦੇ ਉਹਦੇ ਤੋਂ ਜ਼ਮੀਨ ਲਈ, ਉਹਦੀ ਰਜਿਸਟਰੀ ਕਰਵਾਉਣੀ ਸੀ।
ਆਹ ਨਾਲ ਹੀ ਜਿਹੜੀ ਆ ਰਹੀ ਆ।
ਇਹਦੇ ਕੋਲ ਆਏ ਤੇ ਤਹਿਸੀਲਦਾਰ ਬਣਦਾ ਨਹੀਂਗਾ, ਕਹਿੰਦਾ ਪਿੰਡ ਦਾ ਨੰਬਰਦਾਰ ਲਿਆਓ ਜਾਂ ਤੇ ਤੂੰ ਚੱਲ ਸਾਡੇ ਨਾਲ। ਪੜ੍ਹਿਆ ਤੇ ਜਿਹੜਾ ਹੈ ਨਹੀਂ ਸੀ, ਨੰਬਰਦਾਰ ਸੀ। ਨਾਲੇ ਆਪਾਂ ਵੇਖਦੇ ਹੀ ਹਾਂ ਰਜਿਸਟਰੀ ਦੇ ਸਾਈਨ ਹੋਣ ਜਾਂ ਆਪਾਂ ਬੈਂਕ ਚੋਂ ਲੋਨ ਲੈਣ ਜਾਈਏ, ਸਾਈਨ ਕਰੀ ਜਾਈਦੇ ਨੇ ਜੋ ਮਰਜ਼ੀ ਥੱਲੇ ਲਿਖਿਆ ਹੋਵੇ। ਇਹਨੇ ਵਿਚਾਰੇ ਨੇ ਉਹ ਸਾਰਿਆਂ ਤੇ ਕਾਗਜ਼ਾਂ ਤੇ ਸਾਈਨ ਕਰ ਉਹਦੇ ਵਿੱਚ ਉਹਨਾਂ ਨੇ ਕਾਗਜ਼ ਉਹ ਜਿਹੜਾ ਐਫੀਡੇਵਿਟ ਉਹਨਾਂ ਤੋਂ ਲੈ
ਜਿਨ੍ਹਾਂ ਨੇ ਅੱਜ ਪ੍ਰਸ਼ਾਸਨ ਇਹਨਾਂ ਦੇ ਵੱਲੋਂ ਮੰਗਾਇਆ ਗਿਆ ਸੀਗਾ। ਸੋ ਰੌਲਾ ਕੀ ਹੈਗਾ ਜ਼ਮੀਨ ਦਾ, ਕੀ ਕਾਰਨ ਹੈ? ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜ਼ਮੀਨ ਜਿਹੜੀ ਹੈਗਾ ਕੋਈ ਰੌਲਾ ਨਹੀਂ ਜੀ, ਬਿਆਨਾ ਲਿਖਾਇਆ 17/11/99 ਤੋਂ ਕੋਰਟ ਕੇਸ ਚੱਲਦਾ।
ਜੀ ਵੀਰ ਜੀ।
ਤੇ ਲੋਅਰ ਚੋਂ ਹਾਰੇ ਨੇ, ਸੈਸ਼ਨ ਚੋਂ ਹਾਰੇ ਨੇ, ਹਾਈ ਕੋਰਟ ਤੋਂ ਹਾਰੇ ਨੇ।
ਜੀ ਵੀਰੇ।
ਇਸ ਤਰ੍ਹਾਂ 18 ਕੇਸ ਇਹਨਾਂ ਮੇਰੇ ਤੇ ਪਾਏ ਨੇ, 18 ਕੇਸਾਂ ਤੋਂ ਲੂਜ਼ ਹੋਏ ਨੇ। ਹੋਰ ਕੋਈ ਨਹੀਂ ਇਹਨਾਂ ਨਾਲ ਮੇਰਾ ਰੌਲਾ, ਮੈਂ ਤੇ ਜ਼ਮੀਨ ਲੈਣੀ ਬਸ, ਮੈਂ ਆਪਦਾ ਹੱਕ ਲੈਣਾ ਜਿਹੜਾ ਇਹਨਾਂ ਲੱਗਿਆ ਹੈ।
ਜੀ ਜੀ ਵੀਰ ਜੀ, ਇਹ ਜਦੋਂ ਤੁਹਾਡਾ ਸ਼ੁਰੂ ਦੇ ਵਿੱਚ ਤੁਸੀਂ ਆੜ੍ਹਤੀ ਦਾ ਕੰਮ ਕਰਦੇ ਹੋ, ਕੀ ਕੰਮ ਕਰਦੇ ਸੀ?
ਨਹੀਂ ਜੀ, ਮੈਂ ਗਵਰਨਮੈਂਟ EMPLOYEES ਹਾਂ, ਮੈਂ ਕੋਈ ਆੜਤ ਦਾ ਕੰਮ ਨਹੀਂ ਕੀਤਾ ਜੀ। ਮੈਂ ਹੁਣ ਰਿਟਾਇਰ ਹੋਇਆ ਤੇ 3 ਸਾਲ ਮੈਨੂੰ ਹੋ ਗਏ, ਮੈਂ ਸਾਰੀ ਉਮਰ EMPLOYEES ਰਿਹਾ।
ਤੁਹਾਡਾ ਇਹ ਜਿਹੜਾ ਦੂਜਾ ਪਰਿਵਾਰ ਹੈਗਾ ਸੀ, ਉਹਦੇ ਨਾਲ ਝਗੜਾ ਕਿਵੇਂ ਹੋਇਆ?
ਉਹਨਾਂ ਨਾਲ ਕੋਈ ਝਗੜਾ ਨਹੀਂ ਜੀ।
ਨਹੀਂ, ਜ਼ਮੀਨ ਦਾ ਝਗੜਾ ਤਾਂ ਹੈਗਾ ਜੀ ਜੀ।
ਜ਼ਮੀਨ ਤਾਂ ਮੇਰੇ ਨਾਂ ਜੀ। ਮੇਰੇ ਨਾਂ, ਭਰਾਵਾਂ ਦੇ ਨਾਂ ਨਹੀਂ ਜੀ, ਜ਼ਮੀਨ ਮੇਰੇ ਨਾਂ, ਕੋਈ ਝਗੜਾ ਨਹੀਂ ਹੋਇਆ ਜੀ, ਭਰਾਵਾਂ ਨਾਲ ਕੋਈ ਝਗੜਾ ਨਹੀਂ ਹੋਇਆ। ਹੁਣ ਮੈਨੂੰ ਕਬਜ਼ਾ ਨਹੀਂ ਦਿੰਦੇ ਪਏ। ਮੈਂ ਜਦੋਂ ਮੈਂ ਇਲੈਕਸ਼ਨ ਡਿਊਟੀ ਤੇ ਸੀਗੀ 2009 ਤੇ ਉਦੋਂ ਇਹਨਾਂ ਕਬਜ਼ਾ ਕਰ ਲਿਆ, ਉਦੋਂ ਤੋਂ ਲੈ ਕੇ ਕਬਜ਼ੇ ਦਾ ਕੇਸ ਜਿੱਤਿਆ, ਹੁਣ ਕਬਜ਼ੇ ਦਾ ਕੇਸ ਜਿੱਤਿਆ, ਹੁਣ ਮੈਂ ਉਹਦਾ ਪੋਜੈਸ਼ਨ ਲੈਣਾ, ਹੋਰ ਕੋਈ ਗੱਲਬਾਤ ਨਹੀਂ।
ਵੀਰ ਜੀ, ਇਹ ਜਿਹੜੀ ਜ਼ਮੀਨ ਹੈਗੀ 4 ਕਿੱਲੇ ਦੇ ਕਰੀਬ ਹੈਗੀ ਹੈ।
ਹਾਂਜੀ।
ਕੋਰਟ ਨੇ ਤੁਹਾਡੇ ਹੱਕ 'ਚ ਫੈਸਲਾ ਕੀਤਾ ਸੀਗਾ।
ਹਾਂਜੀ।
ਤੇ ਪਹਿਲਾਂ ਜਿਹੜਾ ਸ਼ੁਰੂ ਦੇ ਵਿੱਚ ਕੀ ਝਗੜਾ ਕਿੱਥੋਂ ਸ਼ੁਰੂ ਹੋਇਆ ਕਿਸ?
ਨਹੀਂ, ਕੋਰਟ ਨੇ ਕੀਤਾ, ਇਹਨਾਂ ਅੱਜ ਮੈਨੂੰ ਉਹਦਾ ਪੋਜੈਸ਼ਨ ਨਹੀਂ ਦਿੱਤਾ। ਕੋਰਟ ਨੇ ਹੁਣ ਪੋਜੈਸ਼ਨ ਲੈ ਕੇ ਦਿੰਦਾ। ਮੈਂ EMPLOYEES, ਮੈਂ ਬਾਹਰ ਨਹੀਂ ਜਾ ਸਕਦਾ, ਮੈਂ ਲਾ ਤੋਂ ਬਾਹਰ ਨਹੀਂ ਜਾਣਾ, ਕੋਰਟ ਤੋਂ ਬਾਹਰ ਨਹੀਂ ਜਾਣਾ।
ਜੀ ਵੀਰੇ। ਤੇ ਵੀਰ ਜੀ, ਤੁਸੀਂ ਪੇਮੈਂਟ ਕਿੰਨੀ ਉਹਨਾਂ ਨੂੰ ਦਿੱਤੀ ਹੋਈ ਹੈ?
ਕੰਪਲੀਟ ਪੇਮੈਂਟ ਚਲੀ ਗਈ ਜੀ, ਕੋਈ ਪੇਮੈਂਟ ਨਹੀਂ ਰਹਿ ਗਈ। 2008 ਤੱਕ ਮੇਰੀ ਰਜਿਸਟਰੀ ਹੋਈ, ਕੋਰਟ ਨੇ ਕਰਾਈ ਹੈ, ਕੋਰਟ ਦੇ ਹੁਕਮਾਂ ਦੀ ਰਜਿਸਟਰੀ ਹੋਈ ਹੈ, ਕੋਰਟ ਦੇ ਹੁਕਮਾਂ ਦੇ ਇੰਤਕਾਲ ਹੋਇਆ, ਟੋਟਲ ਪੇਮੈਂਟ ਗਈ।
ਤੇ ਵੀਰ ਜੀ, ਜਿਹੜੇ ਉਹ ਦੂਜੇ ਹੈਗੇ ਨੇ, ਜਿਹੜੇ ਜ਼ਮੀਨ ਤੇ ਕਾਬਜ਼ ਨੇ ਇਸ ਟਾਈਮ, ਦੂਜੀ ਧਿਰ ਹੈਗੀ ਹੈ, ਉਹ ਕਹਿੰਦੇ ਵੀ ਸਾਡਾ 70-80 ਹਜ਼ਾਰ ਰੁਪਇਆ ਹੈਗੇ ਸੀਗਾ ਉਸ ਟਾਈਮ।
ਬਿਲਕੁਲ 100% ਕੋਈ ਉਹ ਪਾਕਿਸਤਾਨ ਵੇਲੇ ਦਾ ਮੈਟ੍ਰਿਕ ਪਾਸ ਹੈ ਬੰਦਾ ਉਹਦੇ ਸਾਈਨ ਇੰਗਲਿਸ਼ ਚ ਨੇ ਮੇਰੇ ਬਿਆਨੇ ਦੇ ਉੱਤੇ, ਕਿ ਉਹ ਜਦੋਂ ਉਹਨੇ ਸਾਈਨ ਕੀਤੇ ਉਹਨੇ ਨਹੀਂ ਦੇਖਿਆ?
ਜੀ।
ਐਵੇਂ ਹੁਣ ਜੋ ਗੱਲਾਂ ਬਣਾਉਂਦੇ ਨੇ ਅਗਲੇ ਬਣਾਈ ਜਾਣ। ਇੰਨਾ ਪੜ੍ਹਿਆ ਲਿਖਿਆ ਬੰਦਾ ਜਿਹੜਾ ਉਸ ਟਾਈਮ ਦਾ ਮੈਟ੍ਰਿਕ ਹੈ ਪਾਕਿਸਤਾਨ ਵੇਲੇ ਦਾ, ਇੰਗਲਿਸ਼ ਬਹੁਤ ਉਹਦਾ ਫਲੋ ਵਧੀਆ।
ਜੀ ਜੀ, ਜੀ ਜੀ।
ਕੀ ਉਹ ਐਡੀ ਛੇਤੀ ਉਹ ਬਿਨਾਂ ਵੇਖੇ ਤੋਂ ਸਾਈਨ ਕਰੀ ਗਿਆ? ਨੰਬਰਦਾਰ ਹੈ ਪਿੰਡ ਦਾ ਮੌਜੂਦਾ।
ਜੀ। ਹੁਣ ਵੀਰ ਜੀ, ਜਿਵੇਂ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੈਂ ਕਬਜ਼ਾ ਆਪਦੀ ਜ਼ਮੀਨ ਦਾ ਲੈਣਾ, ਹੋਰ ਕੁਝ ਨਹੀਂ ਮੰਗ ਕਰਦਾ। ਮੈਂ ਲੈਣਾ ਕੋਰਟ ਦੇ ਥਰੂ, ਬਾਹਰ ਨਹੀਂ ਜਾਣਾ, ਇੱਕ ਸਟੈਪ ਬਾਹਰ ਨਹੀਂ ਜਾਣਾ।
ਜਿਵੇਂ ਵੀਰ ਜੀ ਅੱਜ ਪ੍ਰਸ਼ਾਸਨ ਵਾਪਸ ਜਾ ਰਿਹਾ ਹੈ, ਕੀ ਕਹਿੰਦੇ ਹੋ?
ਪ੍ਰਸ਼ਾਸਨ ਵਾਪਸ ਗਿਆ ਤਾਂ ਉਹਨਾਂ ਦੇ ਵੀ ਅਗਲੀ ਤਰੀਕ ਤੇ ਦਫਾ 144 ਲਾ ਕੇ ਕਬਜ਼ਾ ਦੇਵਾਂਗੇ। ਤਹਿਸੀਲਦਾਰ ਸਾਹਿਬ ਨੇ, ਮੈਜਿਸਟ੍ਰੇਟ ਦੀ ਡਿਊਟੀ ਹੈ, ਉਹਨਾਂ ਮੈਨੂੰ ਕਿਹਾ ਵੀ ਅਗਲੀ ਤਰੀਕ ਤੇ ਅਸੀਂ ਡੀਸੀ ਸਾਹਿਬ ਨਾਲ ਕਰਕੇ 100 ਦਫਾ 44 ਲਾ ਕੇ ਕਬਜ਼ਾ ਦੇਣਾ ਬਸ।
ਹਾਂ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਸਰਜੀਤ ਸਿੰਘ ਜੀ।
ਪਿੰਡ ਵੀਰ ਜੀ?
ਟਿੱਬੀ ਕਲਾਂ ਜੀ।
ਇਹ ਵੀਰ ਜੀ, ਜਿਹੜੀ ਦੂਜੀ ਧਿਰ ਹੈਗੀ ਹੈ, ਉਹਨਾਂ ਦਾ ਕੀ ਕੀ ਨਾਮ ਹੈਗਾ?
ਕਸ਼ਮੀਰ ਸਿੰਘ।
ਅੱਛਾ ਜੀ।
ਸਨ ਆਫ ਹਜ਼ਾਰਾ ਸਿੰਘ, ਪਿੰਡ ਮੁਹੰਮਦ ਖਾਨ ਨਿਆਜ਼ੀ।
ਸੋ ਦੋਸਤੋ, ਨਿਆਜ਼ੀਆਂ ਪਿੰਡ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਹੈਗਾ, ਜਿੱਥੇ ਕਿ ਦੋ ਧਿਰਾਂ ਦਾ ਰੌਲਾ ਸੀਗਾ ਜ਼ਮੀਨ ਨੂੰ ਲੈ ਕੇ, ਸੋ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈਗੀ ਪੰਜਾਬ ਦੀ ਕਿਸਾਨ ਜਥੇਬੰਦੀ ਹੈਗੀ ਹੈ, ਉਹਦੇ ਆਗੂ ਨੇ ਗੱਲਬਾਤ ਕੀਤੀ ਹੈ। ਦੋ ਧਿਰਾਂ ਹੈਗੀਆਂ ਨੇ, ਇੱਕ ਪਾਸੇ ਇੱਕ ਭਾਈ ਹੈਗੇ ਨੇ ਸਰਜੀਤ ਸਿੰਘ, ਜਿਹੜਾ ਕਬਜ਼ਾ ਲੈਣਾ ਚਾਹੁੰਦੇ ਨੇ, ਕਹਿੰਦੇ ਵੀ ਕੋਰਟ ਨੇ ਸਾਡੇ ਹੱਕ 'ਚ ਕੀਤੀ ਹੈ ਜ਼ਮੀਨ 4 ਕਿੱਲੇ। ਸੋ ਜਿਹੜੀ ਦੂਜੀ ਧਿਰ ਹੈਗੀ ਹੈ, ਨੰਬਰਦਾਰ ਕਸ਼ਮੀਰ ਸਿੰਘ, ਕਹਿੰਦੇ ਵੀ ਅਸੀਂ 70-80 ਹਜ਼ਾਰ ਰੁਪਏ ਦਿੱਤਾ ਸੀ, ਲੇਕਿਨ ਸਾਡੇ ਨਾਲ ਧੋਖਾਧੜੀ ਹੋਈ ਹੈ, ਬਲਕਿ 4 ਕਿੱਲੇ ਜ਼ਮੀਨ ਜਿਹੜੀ ਸਾਡੀ ਕੋਰਟ ਦੇ ਵਿੱਚੋਂ ਉਹਨਾਂ ਨੇ ਆਪਣੇ ਨਾਮ ਕਰਵਾਈ ਹੈ। ਸੋ ਜਥੇਬੰਦੀਆਂ ਨਾਲ ਖੜੀਆਂ ਨੇ, ਕਹਿੰਦੇ ਨੇ ਵੀ ਅਸੀਂ ਕਬਜ਼ਾ ਹੋਣ ਨਹੀਂ ਦੇਵਾਂਗੇ, ਸਾਡੇ ਉੱਪਰ ਦੀ ਟਰੈਕਟਰ ਵੀ ਭਾਵੇਂ ਨਿਕਲ ਜਾਣ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਇਸ ਤਰ੍ਹਾਂ ਦੇ ਧੱਕੇ ਜਿਹੜੇ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਹੁੰਦੇ ਨੇ। ਸੋ ਦੋਨਾਂ ਧਿਰਾਂ ਦੀ ਗੱਲ ਤਾਂ ਪੱਤਰਕਾਰਾਂ ਨੇ ਰੱਖਣੀ ਪਈ, ਉਧਰ ਦੀ ਵੀ ਤੇ ਇਧਰ ਦੀ ਵੀ। ਸੋ ਪੱਤਰਕਾਰ ਸਾਂਝਾ ਹੁੰਦਾ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਹਾਂਜੀ ਵੀਰ ਜੀ, ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਆਣ ਕੇ ਜਿਹੜੀ ਆਪਣੀ ਲੋਕਾਂ ਦੀ ਆਵਾਜ਼ ਆ, ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਜਾਣੀ ਹੈ, ਬਹੁਤ ਦੂਰ ਤੱਕ ਅੱਪੜਨੀ ਆ। ਇਹ ਬਹੁਤ ਲੱਖਾਂ ਸ਼ੇਅਰ ਚੱਲ ਜਾਣੇ ਆ। ਤੇ ਜਿਹੜਾ ਵੀ ਧੱਕਾ ਕਿਵੇਂ ਹੁੰਦਾ, ਗੁਰੂ ਨਾਨਕ ਦੇ ਅਸੀਂ ਸਿੱਖ ਆ। ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਆਖਿਆ।
ਜੀ ਜੀ।
ਤੇ ਚੱਕੀ ਪੀਹਣੀ ਪਈ ਗੁਰੂ ਸਾਹਿਬ ਨੂੰ, ਜੇਲ੍ਹ ਦੇ ਵਿੱਚ ਵੀ ਜਾਣਾ ਪਿਆ। ਜਦੋਂ ਤੁਸੀਂ ਸੱਚ ਨਾਲ ਖੜੋਗੇ, ਇਹ ਮੁਸੀਬਤਾਂ ਆਉਂਦੀਆਂ ਰਹਿਣਗੀਆਂ, ਇਹਨਾਂ ਨੂੰ ਖਿੜੇ ਮੱਥੇ ਝੱਲਾਂਗੇ। ਸਾਨੂੰ ਜੋ ਆਪਣਾ ਜਾਨ ਜੀ ਵੀ ਲਾਉਣਾ ਪਿਆ ਤਾਂ ਕੋਈ ਸਾਨੂੰ ਇਤਰਾਜ਼ ਨਹੀਂ।
ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।